ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਦੱਸਾਂਗੇ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਗਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਖਾਣ ਵਾਲਿਆਂ ਨੂੰ ਸਿੱਧੇ ਰਸਤੇ ਪਾਇਆ ਅਤੇ ਉਹ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਅੱਗੋਂ ਕੀ ਕਿਹਾ। ਵੀਡੀਓ ਸ਼ੁਰੂ ਕਰਦੇ ਹਾਂ ਜੀ, ਤੁਹਾਡਾ ਜ਼ਿਆਦਾ ਸਮਾਂ ਲੈਂਦੇ ਨਹੀਂ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਣਾ ਤੇ ਅਗਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ ਅਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ। ਤਾਂ ਵੀਡੀਓ ਕਰਦੇ ਹਾਂ ਜੀ ਸ਼ੁਰੂ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਸਮੇਤ ਜੰਗਲਾਂ ਵਿੱਚੋਂ ਲੰਘ ਰਹੇ ਸਨ। ਰਸਤੇ ਵਿੱਚ ਕੁਝ ਲੋਕ ਬੈਠੇ ਹੋਏ ਸਨ ਜੋ ਗਾਵਾਂ ਦਾ ਕਤਲ ਕਰਕੇ ਉਹਨਾਂ ਦਾ ਮਾਸ ਪਕਾ ਰਹੇ ਸਨ। ਗੁਰੂ ਜੀ ਨੇ ਉਹ ਦ੍ਰਿਸ਼ ਦੇਖਿਆ ਤੇ ਸਿੰਘਾਂ ਨੂੰ ਕਿਹਾ, ਜਿੱਥੇ ਮਨੁੱਖ ਆਪਣੀ ਰੋਟੀ ਲਈ ਨਿਰਦੋਸ਼ ਜੀਵਾਂ ਦਾ ਖੂਨ ਕਰਦਾ ਹੈ, ਉੱਥੇ ਉਸ ਦਾ ਮਨ ਕਦੇ ਵੀ ਸ਼ਾਂਤ ਨਹੀਂ ਰਹਿ ਸਕਦਾ। ਫਿਰ ਗੁਰੂ ਜੀ ਨੇ ਉਹਨਾਂ ਲੋਕਾਂ ਨੂੰ ਬੁਲਾਇਆ ਤੇ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ, ਹੇ ਭਰਾਵੋ, ਰੱਬ ਨੇ ਮਨੁੱਖ ਨੂੰ ਅਕਲ ਦਿੱਤੀ ਹੈ, ਧਰਤੀ ਦੇ ਅਨੇਕ ਦਾਣੇ, ਫਲ, ਦੁੱਧ ਤੇ ਹੋਰ ਨੇਮਤਾਂ ਦਿੱਤੀਆਂ ਹਨ। ਜਦੋਂ ਗਾਂ ਧਰਤੀ ਨੂੰ ਉਪਜਾਊ ਬਣਾਉਂਦੀ ਹੈ, ਦੁੱਧ ਦੇ ਕੇ ਪਰਿਵਾਰਾਂ ਨੂੰ ਪਾਲਦੀ ਹੈ, ਤਾਂ ਉਸ ਦਾ ਕਤਲ ਕਰਨਾ ਸਭ ਤੋਂ ਵੱਡਾ ਪਾਪ ਹੈ। ਗਾਵਾਂ ਦਾ ਸੇਵਨ ਕਰਨ ਵਾਲੇ ਦਾ ਮਨ ਕਠੋਰ ਹੋ ਜਾਂਦਾ ਹੈ, ਉਸ ਦੇ ਅੰਦਰੋਂ ਦਇਆ ਭਾਵ ਖਤਮ ਹੋ ਜਾਂਦਾ ਹੈ। ਦਇਆ ਬਿਨਾਂ ਧਰਮ ਨਹੀਂ। ਗੁਰੂ ਜੀ ਨੇ ਉਹਨਾਂ ਨੂੰ ਆਗਿਆ ਦਿੱਤੀ, ਜੇ ਜੀਵਨ ਵਿੱਚ ਸੁੱਖ, ਚੈਨ ਤੇ ਅਸਲੀ ਧਰਮ ਚਾਹੀਦਾ ਹੈ ਤਾਂ ਨਿਰਦੋਸ਼ ਜੀਵਾਂ ਦਾ ਕਤਲ ਛੱਡੋ ਅਤੇ ਸੱਚੀ ਰੋਟੀ ਕਮਾਓ। ਨਿਰਦੋਸ਼ ਜੀਵਾਂ ਨੂੰ ਮਾਰ ਕੇ ਖਾਣਾ ਵੱਡਾ ਪਾਪ ਹੈ। ਗਾਵਾਂ ਨੂੰ ਧਰਤੀ ਦੀ ਮਾਂ ਕਿਹਾ ਗਿਆ ਹੈ, ਕਿਉਂਕਿ ਉਹ ਦੁੱਧ ਦੇ ਕੇ ਸਭ ਨੂੰ ਪਾਲਦੀ ਹੈ। ਸੱਚਾ ਧਰਮੀ ਮਨੁੱਖ ਉਹ ਹੈ ਜੋ ਦਇਆ, ਕਰੁਣਾ, ਸੇਵਾ ਦੇ ਰਾਹ ਤੇ ਚੱਲਦਾ ਹੈ। ਗੁਰੂ ਜੀ ਨੇ ਸਿੱਖਾਂ ਨੂੰ ਸਿਖਾਇਆ ਕਿ ਹਨੇਰੀਆਂ, ਕਠੋਰਤੀਆਂ ਤੇ ਹਿੰਸਾ ਤੋਂ ਬਚ ਕੇ ਸਦਭਾਵਨਾ ਵਾਲਾ ਜੀਵਨ ਜੀਵੋ। ਇਹ ਸੀ ਜੀ ਆਪਣੀ ਛੋਟੀ ਜਿਹੀ ਕਹਾਣੀ, ਗੁਰੂ ਸਿੰਘ ਜੀ ਨੇ ਕਿਵੇਂ ਮਾਸ ਖਾਣ ਵਾਲਿਆਂ ਨੂੰ ਸਿੱਧੇ ਰਾਹ ਪਾਇਆ। ਇਸੇ ਤਰ੍ਹਾਂ ਦੀਆਂ ਵੀਡੀਓ ਲਈ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਫੋਲੋ ਵੀ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਰੱਬ ਰਾਖਾ।